ਬ- ਬੱਚੇ ਅਪਲਾਈ ਕਰਦੇ ਆ ਨਾ, ਕਈ ਵਾਰ ਉਹਨਾਂ ਨੂੰ ਚਾਹ ਹੁੰਦੀ ਹੈ ਕਿ ਚਲੋ ਇੱਥੇ ਵੀ ਅਪਲਾਈ ਕਰ ਲੈਣ ਤੇ ਦੂਜੀ ਸਟੇਟ ਵੀ ਕਰ ਲੈਣ, ਤੇ ਅਸੀਂ ਉਹ ਸਾਰੇ ਜਿਹੜੇ ਲਿਸਟਾਂ ਵੀ ਦੇ ਗਏ ਹੈ। ਕੁਝ ਪੇਰੈਂਟਸ ਤੇ ਕੁਝ ਬੱਚਿਆਂ ਨੇ ਇਨਫੋਰਮ ਕੀਤਾ ਹੈ, ਸਾਡੀ ਨੌਲੇਜ ਵਿੱਚ ਹੈ, ਕੋਈ ਕਾਫੀ ਬੱਚੇ ਹੈ ਜਿਨ੍ਹਾਂ ਦੀ ਵਾਸਤੇ ਆਇਆ। ਸਕ੍ਰੂਟਨੀ ਚੱਲ ਰਹੀ ਹੈ, ਅੱਜ ਸਕ੍ਰੂਟਨੀ ਸ਼ੁਰੂ ਹੋ ਗਈ ਹੈ ਤੇ ਕੈਟਾਗਰੀ ਵਾਈਜ਼ ਵੀ ਸਕ੍ਰੂਟਨੀ ਹੋ ਰਹੀ ਹੈ, ਛੇ ਦਿਨ ਚੱਲੇਗੀ। ਤੇ ਜਿਹੜੇ ਵੀ ਡਬਲ ਡੋਮਿਸਾਈਲ ਦੀਆਂ ਪਿਛਲੇ ਸਾਲ ਵੀ ਬਹੁਤ ਕੰਪਲੇਂਟਸ ਆਈਆਂ ਸੀ ਤੇ ਜ਼ਿਆਦਾਤਰ ਉਹ ਜੈਨੂਇਨ ਨਹੀਂ ਸੀ ਕੰਪਲੇਂਟ, ਤੇ ਉਹ ਉਹ ਜੇ ਉਹ ਕੰਪਲੇਂਟ ਜੈਨੂਇਨ ਹੋਈ ਤੇ ਉਹ ਬੱਚਾ ਦੋਨੋਂ ਸਟੇਟ ਵਿੱਚ ਡਿਸਕੁਆਲੀਫਾਈ ਹੋ ਜਾਏਗਾ।
ਸਰ, ਪ੍ਰਕਿਰਿਆ ਕਿਸ ਤਰ੍ਹਾਂ ਹੁੰਦੀ ਹੈ, ਕਿਸ ਤਰ੍ਹਾਂ ਪਤਾ ਲੱਗਦਾ ਜੀ ਇਹ?
ਉਹ ਤਾਂ ਉਹਨਾਂ ਨੇ ਅਹ, ਦੇਖੋ, ਉਹਦੇ ਉਹਦੇ ਵਿੱਚ ਅਸੀਂ ਜਦ ਸਕ੍ਰੂਟਨੀ ਕਰਦੇ ਆ, ਉਹਦੇ ਵਿੱਚ ਲਿਖਿਆ ਹੁੰਦਾ ਹੈ ਕਿ ਅਗਰ ਕੋਈ ਕਲੇਮ ਕਰਦਾ ਹੈ ਕਿ ਮੇਰੀ ਪ੍ਰਾਪਰਟੀ ਇੱਥੇ ਹੈ ਪੰਜਾਬ ਵਿੱਚ, ਤੇ ਉਹ ਪੰਜਾਬ ਦੀ ਜਿਹੜੇ ਰੂਲਸ ਹੈ ਉਹਦੇ ਵਿੱਚ ਉਹ ਕੁਆਲੀਫਾਈਡ ਨਹੀਂ ਕਰਦਾ, ਤੇ ਉਹ ਤਾਂ ਸਿੱਧਾ ਸਿੱਧਾ ਹੀ ਬਾਹਰ ਹੋ ਜਾਂਦਾ ਹੈ ਜੇ ਉਸਨੇ ਕਲੇਮ ਕੀਤਾ ਹੈ। ਦੂਜਾ ਹੁੰਦਾ ਕਿ ਉਹ ਸਰਟੀਫਿਕੇਟ ਦਿੰਦਾ ਹੈ। ਸਾਨੂੰ ਅਸੀਂ ਦੂਜੀ ਸਟੇਟ ਦਾ ਚੈੱਕ ਨਹੀਂ ਕਰ ਸਕਦੇ। ਪਿਛਲੇ ਸਾਲ ਇੱਕ ਹੋਰ ਗੱਲ ਆਈ ਸੀ ਕਿ ਪੇਰੈਂਟ ਦਾ ਸਰਟੀਫਿਕੇਟ ਜਿਹੜਾ ਸੀ ਉਹ ਦੂਜੀ ਸਟੇਟ ਦਾ ਸੀ ਤੇ ਬੱਚੇ ਦਾ ਇੱਥੇ ਦਾ ਸੀ, ਉਹ ਹੋ ਸਕਦਾ ਹੈ, ਤਾਂ ਉਹ ਅਲਾਉਡ ਨਹੀਂ ਸੀ। ਇਸ ਵੇਲੇ ਅ, ਇਸ ਫਸਟ ਕਾਉਂਸਲਿੰਗ ਵਿੱਚ ਸਾ- ਸਾਡੇ ਕੋਲ ਉਹ ਵਾਲੇ ਕੇਸ ਨਹੀਂ ਆਏ।
ਸਰ, ਲਗਭਗ ਕਿਤਨੇ ਬੱਚੇ ਹੋ ਗਏ ਹੈ?
ਸੌ ਦੇ ਕਰੀਬ ਬੱਚੇ ਹੈ, ਸੌ ਦੇ ਕਰੀਬ ਬੱਚੇ ਹੈ ਜਿਹੜੇ ਅ, ਜਿਨ੍ਹਾਂ ਦੇ ਕੰਪਲੇਂਟ ਆਈ ਹੈ। ਮੈਂ ਇਹ ਨਹੀਂ ਕਹਿ ਰਿਹਾ ਉਹਨਾਂ ਦਾ ਡੁਪਲੀਕੇਟ ਡੋਮਿਸਾਈਲ ਹੈ, ਉਹ ਅਸੀਂ ਚੈੱਕ ਕਰ ਰਹੇ ਹਾਂ। ਅੱਜ ਜਿਹੜਾ ਅਸੀਂ ਦੇਖ ਰਹੇ ਹਾਂ, ਕੋਈ ਛਪੰਜਾ ਸੌ ਬੱਚੇ ਹੈ, ਉਹਨਾਂ ਦੇ ਸਾਰੇ ਪੇਪਰ ਚੈੱਕ ਹੋਣੇ ਸ਼ੁਰੂ ਹੋ ਗਏ ਹੈ ਤੇ ਜਿਹੜੇ ਵੀ ਇਸ ਤਰ੍ਹਾਂ ਦੇ ਜੈਨੂਇਨਲੀ ਦੋ ਦੋ ਜਗ੍ਹਾ ਅਪਲਾਈ ਕੀਤਾ ਸਟੇਟ ਵਿੱਚ, ਉਹ ਕੁਆਲੀਫਾਈ ਨਹੀਂ ਕਰਨਗੇ।
ਅਹ ਜਿਹੜੀ ਐਮਬੀਬੀਐਸ ਕੋਟੇ ਦੀਆਂ, ਐਨਆਰਆਈ ਕੋਟੇ ਦੀਆਂ ਸੀਟਾਂ ਨੂੰ ਲੈ ਕੇ ਸੀਗਾ ਕਿ ਇਸ ਵਾਰ ਰੂਲ ਚੇਂਜ ਹੋਏ ਨੇ, ਤਾਂ ਇਸ ਵਾਰ ਕਹਿੰਦੇ ਕਿ ਸੀਟਾਂ ਅ, ਕਾਫੀ ਉਮੀਦਵਾਰ ਪਹਿਲੀ ਕਾਉਂਸਲਿੰਗ ਦੇ ਵਿੱਚ ਆਏ ਨੇ, ਉਹ ਕਿੰਨੇ ਕੁ ਆਏ ਨੇ ਜੀ ਤੇ ਪਿਛਲੇ ਸਾਲ ਨਾਲੋਂ ਕਿੰਨਾ ਕੁ ਵਾਧਾ ਹੈਗਾ?
ਦੇਖੋ, ਇਹ ਅਹ, ਸਾਡਾ ਜਿਹੜੀ ਐਨਆਰਆਈ ਸੀਟ ਹੈ ਨਾ, ਜਿਹੜੇ ਟਰੂ ਐਨਆਰਆਈ ਸੀ, ਅਮ, ਉਹ ਸਾਡੇ ਕੋਈ ਪੈਂਤੀ ਚਾਲੀ ਆਉਂਦੇ ਸੀ ਇੱਕ ਸੌ ਪਚਾਸੀ ਸੀਟਾਂ ਤੋਂ। ਤੇ ਜਿਹੜੇ ਸਾ- ਸਾਡੇ ਪੰਜਾਬ ਦੇ ਬਾਸ਼ਿੰਦੇ ਹੈ, ਜਿਹੜੇ ਜਿਨ੍ਹਾਂ ਦੇ ਰਿਲੇਟਿਵ ਹੈ, ਬ੍ਰਦਰ ਹੈ, ਮੰਨ ਲਓ ਬਲੱਡ ਰਿਲੇਸ਼ਨ ਜਾਂ ਕੋਈ ਚਾਚਾ ਮਾਮਾ ਜਾਂ ਕੋਈ ਵੀ ਹੈ, ਤਾਂ ਉਹਨਾਂ ਦੀ ਕੈਟਾਗਰੀ ਉੱਪਰ ਨਹੀਂ ਕੀਤੀ ਹੈ। ਪਹਿਲੇ ਵਾਲੇ ਜਿਹੜੇ ਹੈ ਉਹ ਉਹੀ ਮੈਰਿਟ ਰਹੀ ਹੈ। ਉਹ ਉਹਦੇ ਬਾਅਦ ਪੰਜਾਬ ਦੇ ਜਿਹੜੇ ਹੋਰ ਅ, ਵੀ ਐਨ ਆਰ I ਹਨ ਜੋ ਕੈਟਾਗਰੀ ਵਿੱਚ ਆਏ, ਉਹਦਾ ਸੀਕੁਐਂਸ ਲਿਖਿਆ ਹੋਇਆ ਹੈ ਨੰਬਰ ਇੱਕ, ਦੋ, ਤਿੰਨ, ਚਾਰ, ਕਿ ਇਹ ਵੀ ਇਨਕਲੂਡ ਹੋਏਗਾ, ਇਹ ਵੀ, ਤਾਂ ਉਹਨਾਂ ਉਹਦਾ ਅ, ਦਾਇਰਾ ਵਧਾ- ਵਧਾਇਆ ਹੈ। ਤੇ ਉਹ ਸਾਡੇ ਕੋਲ ਇੱਕ ਸੌ ਵੀਹ ਐਪਲੀਕੇਸ਼ਨ ਆਈ ਹੈ ਤੇ ਕੁਝ ਉਹਨਾਂ ਦੀ ਵੀ ਆਈ ਹੈ ਜਿਹੜੇ ਪੰਜਾਬ ਦੇ ਨਹੀਂ ਹੈ, ਤੇ ਉਹ ਸਭ ਤੋਂ ਥੱਲੇ ਹੈ ਇਸ ਵੇਲੇ।
ਉਹਨਾਂ ਦੀ ਵੀ ਸਕ੍ਰੂਟਨੀ ਚੱਲ ਰਹੀ ਹੈ। ਉਹਨਾਂ ਤੋਂ ਐਫੀਡੇਵਿਟ ਦੇਣਾ ਹੈ ਕਿ ਉਹ ਇਮੋਸ਼ਨਲੀ ਰਿਲੇਟਡ ਹੈ ਜਾਂ ਬਲੱਡ ਰਿਲੇਸ਼ਨ ਜਾਂ ਜੋ ਵੀ ਹੈ। ਉਹ ਪਹਿਲੇ ਅਸੀਂ ਉਹਦਾ ਇੱਕ ਟਾਈਮ ਬਾਉਂਡ ਕੀਤਾ ਸੀ, ਦੋ ਦਿਨ ਵਿੱਚ ਦੇ ਦਿਓ, ਤਾਂ ਇੱਕ ਰਿਕੁਐਸਟ ਆਈ ਸੀ, ਕਿਉਂਕਿ ਕਾਉਂਸਲਿੰਗ ਤਾਂ ਸੈਕਿੰਡ ਵੀ ਹੋਣੀ ਹੈ, ਥਰਡ ਵੀ ਹੋਣੀ ਹੈ, ਤੇ ਇੱਕ ਰਿਕੁਐਸਟ ਆਈ ਸੀ ਕਿ ਸਾਨੂੰ ਹੋਰ ਟਾਈਮ ਦੇ ਦਿਓ। ਅਸੀਂ ਦੇ ਦਿੱਤਾ ਕਿ ਉਹ ਆਪਣਾ, ਕਿਉਂਕਿ ਉਹਨਾਂ ਨੂੰ ਲੀਗਲ ਪ੍ਰੋਸੀਡਿੰਗ ਵਿੱਚ ਟਾਈਮ ਲੱਗਦਾ ਦੂਜੀ ਕੰਟਰੀਆਂ 'ਚ, ਉਹਨਾਂ ਨੇ ਰਿਕੁਐਸਟ ਕੀਤੀ, ਉਹ ਅਸੀਂ ਰਿਲੈਕਸ
ਜੋ ਸਟੂਡੈਂਟ ਅਪਲਾਈ ਕਰਦੇ ਨੇ, ਤਾਂ ਅਪਲਾਈ ਕਰਦੇ ਸਮੇਂ ਉਹਨਾਂ ਨੂੰ ਅੱਗੇ ਅ, ਅੱਗੋਂ ਜਾ ਕੇ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ, ਉਸ ਸੰਬੰਧੀ ਕੁਝ ਤੁਸੀਂ ਅ, ਕਹਿਣਾ ਚਾਹੋਗੇ?
ਹਾਂਜੀ। ਕਿਸ ਤਰ੍ਹਾਂ ਦੀ?
ਮੰਨ ਲਓ ਜਦੋਂ ਇਹ ਅਪਲਾਈ ਕਰਦੇ ਨੇ ਜਾਂ ਕੋਈ ਡੋਮਿਸਾਈਲ ਬਾਹਰ ਦਾ ਲਗਾਉਂਦਾ ਹੈ ਜਾਂ ਮੰਨ ਲਓ ਡਬਲ ਡਬਲ ਲਗਾਉਂਦਾ ਜਾਂ ਜਿੱਦਾਂ ਹੁਣ
ਬੋਲਦੇ ਨਹੀਂ, ਉਹ ਤਾਂ ਇਹ ਇਹ ਤੁਸੀਂ ਡਬਲ ਡੋਮਿਸਾਈਲ ਦਾ ਕਰ ਰਹੇ ਹਾਂ, ਉਹਨਾਂ ਨੂੰ ਕ- ਕਈ ਵਾਰ ਬਹੁਤ ਅ, ਉਹਨਾਂ ਨੂੰ ਮੁਸ਼ਕਿਲ ਹੋ ਜਾਂਦੀ ਹੈ, ਕਿਉਂਕਿ ਉਹਨਾਂ ਨੇ ਅ, ਅਗਰ ਪੰਜਾਬ ਦਾ ਹੀ ਲਗਾਇਆ ਹੁੰਦਾ ਤੇ ਹੋ ਸਕਦਾ ਉਹਨੂੰ ਐਡਮਿਸ਼ਨ ਮਿਲ ਜਾਂਦੀ, ਪਰ ਕਿਉਂਕਿ ਉਹਨਾਂ ਨੇ ਲਾਲਚ ਕੀਤਾ ਕਿ ਚਲੋ ਕਿਸੇ ਨੂੰ ਪਤਾ ਨਹੀਂ ਚੱਲੇਗਾ, ਮੈਂ ਹਰਿਆਣਾ ਦੇ ਵੀ ਲਗਾ ਦਿੰਦਾ ਜਾਂ ਹਿਮਾਚਲ ਦਾ ਵੀ ਲਗਾ ਦਿੰਦਾ, ਉਹ ਸਾਡਾ ਕੰਪਿਊਟਰ ਉੱਤੇ ਪਕੜਿਆ ਜਾਂਦਾ।
ਤਾਂ ਸਰ, ਕੀ ਕਾਰਵਾਈ ਕੀ ਹੁੰਦੀ ਹੈ ਇਸ ਮਾਮਲੇ ਦੇ
ਮੈਂ ਬੋਲਿਆ ਤੇ ਉਹਨਾਂ ਨੂੰ ਡਿਸਕੁਆਲੀਫਾਈ ਕਰ ਦਿੰਦੇ।
ਦੋਨੋਂ ਸਟੇਟਾਂ 'ਚ?
ਦੋਨੋਂ ਸਟੇਟ, ਦੋ ਦੂਜੀ ਸਟੇਟ ਦਾ ਸਾਡਾ ਰਿਸਪੌਂਸਿਬਿਲਟੀ ਨਹੀਂ ਹੈ। ਪੰਜਾਬ ਵਿੱਚ ਤਾਂ ਉਹ ਡਿਸਕੁਆਲੀਫਾਈ ਹੋ ਜਾਂਦਾ ਹੈ ਜੇ ਉਸਨੇ ਦੋ ਸਟੇਟਾਂ ਵਿੱਚ ਅਪਲਾਈ ਕੀਤਾ ਹੋਵੇ।
ਠੀਕ।